ਤੇ ਦੋ ਮੋਟਰਸਾਈਕਲ ਸਵਾਰ ਆਏ ਤੇ ਪਤਾ ਐਡਰੈਸ ਪੁੱਛਣ ਦੇ ਬਹਾਨੇ ਉਹਨਾਂ ਦੀ ਜਿਹੜੀ ਬਾਲੀ ਆ ਉਹ ਖਿੱਚ ਕੇ ਚਲੇ ਗਏ। ਮੈਂ ਤੁਰੰਤ ਦਿੜਬਾ ਪ੍ਰਸ਼ਾਸਨ ਨੂੰ ਫੋਨ ਕਰਿਆ, ਸੂਚਿਤ ਕਰਿਆ ਤੇ ਪ੍ਰਸ਼ਾਸਨ ਨੇ ਤੁਰੰਤ ਮੁਸਤੈਦੀ ਨਾਲ ਜਿਹੜੀ ਹੈਗੀ ਉਹਦੀ ਭਾਲ ਜਾਰੀ ਕਰੀ। ਮਤਲਬ ਸੂਚਨਾ ਮਿਲਦੀ ਹੀ ਉਹਨਾਂ ਨੇ ਨਾਕਾਬੰਦੀ ਹੋਰ ਟਰੇਸਿੰਗ ਜਿਹੜੀ ਹੈਗੀ ਉਹ ਸ਼ੁਰੂ ਕਰਤੀ। ਮੈਨੂੰ 5 ਕੁ ਵਜੇ ਮੇਰੇ ਮਾਤਾ ਜੀ ਘਰ ਦੇ ਬਾਹਰ ਖੜ੍ਹੇ ਸੀਗੇ ਤੇ ਦੋ ਮੋਟਰਸਾਈਕਲ ਸਵਾਰ ਆਏ ਤੇ ਪਤਾ ਐਡਰੈਸ ਪੁੱਛਣ ਦੇ ਬਹਾਨੇ ਉਹਨਾਂ ਦੀ ਜਿਹੜੀ ਬਾਲੀ ਆ ਉਹ ਖਿੱਚ ਕੇ ਚਲੇ ਗਏ। ਮੈਂ ਤੁਰੰਤ ਦਿੜਬਾ ਪ੍ਰਸ਼ਾਸਨ ਨੂੰ ਫੋਨ ਕਰਿਆ, ਸੂਚਿਤ ਕਰਿਆ ਤੇ ਪ੍ਰਸ਼ਾਸਨ ਨੇ ਤੁਰੰਤ ਮੁਸਤੈਦੀ ਨਾਲ ਜਿਹੜੀ ਹੈਗੀ ਉਹਦੀ ਭਾਲ ਜਾਰੀ ਕਰੀ। ਮਤਲਬ ਸੂਚਨਾ ਮਿਲਦੀ ਹੀ ਉਹਨਾਂ ਨੇ ਨਾਕਾਬੰਦੀ ਹੋਰ ਟਰੇਸਿੰਗ ਜਿਹੜੀ ਹੈਗੀ ਉਹ ਸ਼ੁਰੂ ਕਰਤੀ।
ਸੋਨੇ ਦੀ ਬਾਲੀ ਸੀ?
ਸੋਨੇ ਦੀ ਬਾਲੀ ਸੀ।
ਕਿੰਨੀ ਕੀਮਤ ਸੀ ਇਹਦੀ ਬਾਲੀ ਦੀ?
ਇਹ ਤਕਰੀਬਨ 25,000 ਦੀ ਜਿਹੜੀ ਹੈਗੀ ਸੀ ਬਾਲੀ ਸੀ ਜੀ।
ਤੁਸੀਂ ਇਹ ਕੰਪਲੇਂਟ ਕਰੀ ਜੀ ਲਿਖਤੀ ਫਿਰ?
ਇਹ ਮੈਂ 112 ਨੰਬਰ 'ਤੇ ਵੀ ਕੰਪਲੇਂਟ ਕਰੀ ਤੇ ਉਰੇ SHO ਸਾਹਿਬ ਨੂੰ ਵੀ ਕੰਪਲੇਂਟ ਕਰੀ।
ਹੁਣ ਤੁਸੀਂ ਕਿਵੇਂ ਦੇਖਦੇ ਹੋ, ਹੁਣ ਟਰੇਸ ਹੋ ਗਿਆ ਜੀ ਕੇਸ?
ਹਾਂ, ਮੈਨੂੰ ਕੱਲ੍ਹ ਸ਼ਾਮ ਨੂੰ ਹੀ SHO ਸਾਹਿਬ ਦਾ, ਆਪਣਾ ਕਮਲਦੀਪ ਸਿੰਘ ਜੀ ਦਾ ਫੋਨ ਆ ਗਿਆ ਸੀਗਾ ਤੇ ਚੋਰ ਟਰੇਸ ਹੋ ਗਏ ਤੇ ਬਾਲੀ ਹੈਗੀ ਜਿਹੜੀ ਉਹ ਰਿਕਵਰ ਹੋ ਗਈ। ਤੇ ਅੱਜ ਸਵੇਰੇ ਮੈਂ 10 ਕੁ ਵਜੇ ਸ਼ਨਾਖਤ ਲਈ ਗਿਆ ਤੇ ਬਾਲੀ ਠੀਕ ਸੀਗੀ। ਬਾਲੀ ਆਪਣਾ ਮੈਨੂੰ ਮਤਲਬ ਉਹਨਾਂ ਨੇ ਦਿਖਾ ਕੇ ਪਹਿਚਾਣ ਕਰਾ ਤੀ ਤੇ ਚੋਰਾਂ 'ਤੇ ਜਿਹੜਾ ਹੈਗਾ ਬਣਦੀ ਕਾਰਵਾਈ ਲਈ ਪਰਚਾ ਉਹ ਉਹਨਾਂ ਨੇ ਦਿੱਤਾ ਜੀ।
ਪੁਲਿਸ ਦੇ ਇਹਨਾਂ ਐਫਰਟਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜਾ ਮੇਰੇ ਕੇਸ ਦੇ ਸੰਬੰਧ ਦੇ ਵਿੱਚ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਪੁਲਿਸ ਨੇ ਜਿਹੜੇ ਹੈਗੇ ਨੇ ਚੋਰ ਫੜ ਲਏ ਨੇ, ਸਮਾਨ ਬਰਾਮਦ ਕਰ ਲਿਆ। ਮੈਂ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਦਾ, SSP ਸਾਹਿਬ ਦਾ, DSP ਸਾਹਿਬ ਦਾ ਤੇ SHO Dirba ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਇਹਨਾਂ ਦੀ ਜਿਹੜੀ ਕਾਰਜਕਾਰੀ ਆ ਮੇਰੇ ਕੇਸ ਦੇ ਵਿੱਚ ਬਹੁਤ ਅੱਛੀ ਰਹੀ ਤੇ ਬਹੁਤ ਵਧੀਆ ਇਹਨਾਂ ਨੇ ਕੰਮ ਕਰਿਆ।
ਦਿੜਬਾ ਦੇ ਵਿੱਚ ਤੁਸੀਂ ਆਹ ਹੁਣ ਦਿਨਾਂ ਦੇ ਵਿੱਚ ਕ੍ਰਾਈਮ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ ਜੀ, ਕ੍ਰਾਈਮ ਤਾਂ ਸ਼ਰਾਰਤੀ ਅਨਸਰ ਕਰਦੇ ਰਹਿੰਦੇ ਨੇ, ਪਰ ਜੇ ਪ੍ਰਸ਼ਾਸਨ ਇਸ ਮੁਸਤੈਦੀ ਨਾਲ ਕੰਮ ਕਰੇ ਤਾਂ ਕ੍ਰਾਈਮ ਨੂੰ ਨੱਥ ਜ਼ਰੂਰ ਪਵੇਗੀ।
ਕੀ ਲੱਗਦਾ ਕਿ ਹੁਣ ਜਿੱਦੇ ਦੀ ਪੋਸਟਿੰਗ ਦਿੜਬਾ SSP ਹੋਈ ਹੈ ਕਿ ਕ੍ਰਾਈਮ ਘਟਿਆ ਪਹਿਲਾਂ ਨਾਲੋਂ?
ਬਹੁਤ ਫਰਕ ਪਿਆ ਜੀ। ਇਹਨਾਂ ਦੇ ਯੰਗ ਬੰਦੇ ਨੇ, ਮੁਸਤੈਦੀ ਨਾਲ ਕੰਮ ਕਰਦੇ ਨੇ ਤੇ ਚੋਰਾਂ ਦੇ ਵਿੱਚ ਇਹ ਡਰ ਹੈਗਾ ਵੀ ਇਹ ਜੇ ਆਪਾਂ ਗਲਤ ਕੰਮ ਕਰਾਂਗੇ ਤਾਂ ਜਲਦੀ ਫੜੇ ਜਾਵਾਂਗੇ।
ਸ਼ਹਿਰ ਦੇ ਲੋਕ ਹੁਣ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ?
ਬਹੁਤ ਸੁਰੱਖਿਅਤ ਫੀਲ ਕਰ ਰਹੇ ਨੇ ਜੀ। ਜੇ ਪੁਲਿਸ ਸਹੀ ਕੰਮ ਕਰਦੀ ਰਹੂਗੀ ਤਾਂ ਸ਼ਹਿਰ ਦੇ ਵਿੱਚ ਕੋਈ ਨਹੀਂ, ਇੱਕੀ ਦੁੱਕੀ ਘਟਨਾ ਨੂੰ ਛੱਡ ਕੇ ਕੋਈ ਖਾਸ ਜਿਹੜੀ ਹੈਗੀਆਂ ਨੇ ਘਟਨਾਵਾਂ ਨਹੀਂ ਹੋਣਗੀਆਂ।
ਮੇਰਾ ਨਾਮ ਸੁਰਿੰਦਰਪਾਲ ਜੀ।
ਸੁਰਿੰਦਰ ਜੀ, ਕਿਵੇਂ ਦੇਖਦੇ ਹੋ ਸ਼ਹਿਰ ਦੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਸ਼ਹਿਰ ਦੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਹੁਣ ਤਾਂ ਬਹੁਤ ਵਧੀਆ ਜੀ, ਪਿਛਲੇ ਸਮੇਂ ਦੇ ਮੁਤਾਬਕ ਬਹੁਤ ਵਧੀਆ। ਵਾਰ-ਵਾਰ ਸਾਡੇ ਜਿਹੜਾ ਲਿੰਕ ਰੋਡ ਹੈ, ਇੱਥੇ ਮੇਨ ਬਾਜ਼ਾਰ ਹੈ, ਇੱਥੇ ਮਤਲਬ ਪਹਿਲਾਂ ਟਰੈਫਿਕ ਦੀ ਸਮੱਸਿਆ ਬਹੁਤ ਰਹਿੰਦੀ ਸੀ। ਹੁਣ SHO ਸਾਹਿਬ ਦੀ ਗੱਡੀ ਵਾਰ-ਵਾਰ ਆਉਂਦੀ ਰਹਿੰਦੀ ਹੈ, ਵਿਜ਼ਿਟ ਕਰਦੀ ਰਹਿੰਦੀ ਹੈ। ਇਸ ਤਰ੍ਹਾਂ ਕੋਈ ਸਮੱਸਿਆ ਨਹੀਂ। ਅਗਰ ਕੋਈ ਉਹਨਾਂ ਨੂੰ ਲੱਗਦਾ ਕੋਈ ਗੱਡੀ ਜਾਂ ਕੋਈ ਮੋਟਰਸਾਈਕਲ ਵਿਚਕਾਰ ਖੜ੍ਹਾ ਤਾਂ ਉਹ ਕਹਿ ਕੇ ਬੜੇ ਤਰੀਕੇ ਨਾਲ ਉਹ ਸਾਈਡ 'ਤੇ ਕਰਵਾ ਦਿੰਦੇ ਨੇ।
ਕੁਝ ਚੋਰੀ ਦੀਆਂ ਘਟਨਾਵਾਂ ਪਹਿਲਾਂ ਹੁੰਦੀਆਂ ਸੀਗੀਆਂ, ਹੁਣ ਕਿਸ ਤਰ੍ਹਾਂ ਕ੍ਰਾਈਮ ਵਗੈਰਾ ਕਿਸ ਤਰ੍ਹਾਂ ਦਿਨ ਵਿੱਚ?
ਹੁਣ ਤਾਂ ਖੈਰ ਕੋਈ ਦਿੱਕਤ ਨਹੀਂ ਆ ਰਹੀ ਜੀ। ਪਹਿਲਾਂ ਦੁਕਾਨਾਂ 'ਤੇ ਵੀ ਬਹੁਤ ਦਿੱਕਤ ਆਉਂਦੀ ਸੀ, ਕੋਈ ਜੀਪੇ ਕਰਕੇ ਭੱਜ ਗਿਆ, ਪੈਸੇ ਨਹੀਂ ਆਏ ਜਾਂ ਚੋਰੀ ਦੀਆਂ ਘਟਨਾਵਾਂ ਹੋਈਆਂ। ਹੁਣ ਜੀ ਫਿਲਹਾਲ ਤਾਂ ਕੋਈ ਇੱਦਾਂ ਦੀ ਦਿੱਕਤ ਨਹੀਂ ਆ ਰਹੀ।
ਸ਼ਹਿਰ ਦਾ ਮਾਹੌਲ ਸ਼ਾਂਤ ਹੈ ਹੁਣ?
ਹਾਂਜੀ, ਸ਼ਹਿਰ ਦਾ ਮਾਹੌਲ ਪੂਰਾ ਵਧੀਆ ਜੀ।
ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਦੇ ਪੁਲਿਸ ਅਫਸਰਾਂ ਨੂੰ ਦੇਖ?
ਬਿਲਕੁਲ ਜੀ, ਅਸੀਂ ਤਾਂ ਧੰਨਵਾਦ ਕਰਨਾ ਚਾਹਾਂਗੇ ਪੁਲਿਸ ਪ੍ਰਸ਼ਾਸਨ ਦਾ ਕਿ ਇੱਦਾਂ ਦੇ SHO ਜ਼ਰੂਰ ਹਰ ਸ਼ਹਿਰ ਨੂੰ ਮਿਲਣੇ ਚਾਹੀਦੇ ਨੇ, ਤਾਂ ਕਿ ਜਿਹੜਾ ਸ਼ਹਿਰ ਦਾ ਸਿਸਟਮ ਹੈ ਉਹ ਵਧੀਆ ਬਣਿਆ ਰਹੇ।
ਬਾਈ ਜੀ, ਕੀ ਨਾਮ ਹੈ?
ਪ੍ਰਗਟ ਸਿੰਘ ਹੈ ਵੀਰੇ।
ਕਿਸ ਤਰ੍ਹਾਂ ਦੇਖਦੇ ਹੋ ਬਾਈ ਜੀ, ਸ਼ਹਿਰ ਦੇ ਵਿੱਚ ਹੁਣ ਜਿਹੜਾ ਚੋਰੀਆਂ ਦੀਆਂ ਘਟਨਾਵਾਂ ਹੁੰਦੀਆਂ ਸੀ ਜਾਂ ਹੋਰ ਮਾਹੌਲ ਕਿਸ ਤਰ੍ਹਾਂ ਨਜ਼ਰ ਆ ਰਿਹਾ?
ਬਾਈ ਜੀ, ਚੋਰੀਆਂ ਦੀਆਂ ਘਟਨਾਵਾਂ ਦਿੜਬੇ ਦੇ ਵਿੱਚ ਅਕਸਰ ਹੁੰਦੀਆਂ ਰਹਿੰਦੀਆਂ ਨੇ, ਪਰ ਥੋੜ੍ਹੇ ਸਮੇਂ ਤੋਂ ਸਾਡੇ SHO Dirba, ਉਹ ਦਿੜਬੇ ਦਾ ਉਹਨਾਂ ਨੇ ਚਾਰਜ ਸੰਭਾਲਿਆ ਹੋਇਆ। ਉਹ ਬਹੁਤ ਇਮਾਨਦਾਰੀ ਦੇ ਨਾਲ ਤੇ ਮਿਹਨਤ ਦੇ ਨਾਲ ਕੰਮ ਕਰਦੇ ਆ ਤੇ ਨੌਜਵਾਨ SHO ਨੇ। ਅਸੀਂ ਉਹਨਾਂ ਦੀ ਬਹੁਤ ਤਾਰੀਫ ਕਰਦੇ ਹਾਂ ਤੇ ਉਹਨਾਂ ਨੂੰ ਵਧਾਈ ਦਿੰਦੇ ਹਾਂ ਕਿ ਉਹ ਚੋਰਾਂ ਨੂੰ ਜਿਹੜਾ ਜਲਦ ਤੋਂ ਜਲਦ ਫੜ ਕੇ ਕਾਮਯਾਬ ਹੁੰਦੇ ਆ।
ਕੋਈ ਕੇਸ ਆ ਪਿਛਲੇ ਦਿਨ ਬਾਲੀ ਦਾ ਵੀ ਜਿਹੜਾ ਹੈਗਾ ਲੁੱਟ ਦਾ ਕੇਸ ਆਇਆ ਸੀ, ਉਹ ਵੀ ਸਾਹਮਣੇ ਆਇਆ ਤੁਹਾਡੇ ਤੇ?
ਬਿਲਕੁਲ, ਸਾਡੇ ਸ਼ਹਿਰ ਦੇ ਨਾਮਵਰ ਲਾਲੇ ਨੇ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਨੇ। ਉਹਨਾਂ ਦੇ ਧਰਮ ਪਤਨੀ, ਉਹਨਾਂ ਦੇ ਮਿਸਿਜ ਨੇ ਜਿਹੜੇ ਉਹ ਗਲੀ ਦੇ ਵਿੱਚ ਖੜ੍ਹੇ ਸੀ, ਦੋ ਅਣਪਛਾਤੇ ਵਿਅਕਤੀ ਆਏ, ਨਸ਼ੇੜੀ ਟਾਈਪ ਦੇ ਬੰਦੇ ਸੀ, ਉਹਨਾਂ ਨੇ ਉਹਨਾਂ ਦੀ ਜਿਹੜੀ ਸੋਨੇ ਦੀ ਵਾਲੀ ਸੀ ਉਹ ਲੈ ਕੇ ਫਰਾਰ ਹੋ ਗਏ ਸੀ ਤੇ SHO ਸਾਹਿਬ ਨੇ ਤਕਰੀਬਨ 24 ਕੁ ਘੰਟਿਆਂ ਦੇ ਵਿੱਚ ਜਿਹੜੇ ਚੋਰ ਨੇ ਉਹ ਬਰਾਮਦ ਕਰਕੇ ਉਹਨਾਂ ਦਾ ਜਿਹੜਾ ਸਮਾਨ ਹੈ ਉਹਨਾਂ ਨੂੰ ਵਾਪਸ ਕਰਾਤਾ ਜੀ।
ਕਿਸ ਤਰ੍ਹਾਂ ਦੇਖਦੇ ਹੋ ਹੁਣ ਸ਼ਹਿਰ ਦੇ ਲੋਕ ਕਿਵੇਂ ਫੀਲ ਕਰ ਰਹੇ ਨੇ?
ਬਿਲਕੁਲ ਜੀ, ਜਦੋਂ ਕੋਈ ਇਮਾਨਦਾਰ ਤੇ ਮਿਹਨਤੀ ਅਫਸਰ ਆਉਂਦਾ ਹੈ, ਸਾਨੂੰ ਮਤਲਬ ਉਹਨਾਂ ਦੇ ਹੱਕ ਦੇ ਵਿੱਚ ਕਹਿਣਾ ਵੀ ਚਾਹੀਦਾ ਹੈ। ਅਸੀਂ ਉਹਨਾਂ ਦੀ ਤਾਰੀਫ ਵੀ ਕਰਦੇ ਹਾਂ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਮੈਂ MC ਹਾਂ ਇੱਥੋਂ, ਅਸੀਂ ਪੰਚਾਇਤ ਵੱਲੋਂ ਉਹਨਾਂ ਦਾ ਸਨਮਾਨ ਵੀ ਕਰਾਂਗੇ। ਇਹੋ ਜਿਹੇ SHO ਦੀ ਤਾਰੀਫ ਕਰਨੀ ਬਣਦੀ ਹੈ। ਸਾਰਾ ਸ਼ਹਿਰ ਬਹੁਤ ਖੁਸ਼ ਹੈ ਜੀ।
ਵਾਪਰੀ ਸੀ ਪਿਛਲੇ ਦਿਨੀ ਖੋਹ ਦੀ, ਕੀ ਘਟਨਾ ਸੀ, ਕਿਸ ਤਰ੍ਹਾਂ ਟ੍ਰੇਸ ਕੀਤੀ ਹੈ?
ਹਾਂਜੀ, ਕੱਲ੍ਹ ਇੱਕ ਰੇਖਾ ਰਾਣੀ ਵਾਈਫ ਆਫ ਬਿਹਾਰੀ ਲਾਲ ਜੀ ਦੇ ਉਹਨਾਂ ਦੇ ਬਾਲੀਆਂ ਸਨੈਚ ਕਰ ਲਈਆਂ ਸੀਗੀਆਂ। ਇਸ 'ਤੇ ਅਸੀਂ ਇਮੀਡੀਏਟਲੀ FIR ਦਰਜ ਕਰਕੇ ਉਹਨਾਂ ਨੂੰ 24 ਘੰਟਿਆਂ ਦੇ ਅੰਦਰ ਅੰਦਰ ਜੋ ਦੋਸ਼ੀ ਸੀਗੇ ਅਰੈਸਟ ਕਰ ਲਏ ਅਤੇ ਉਹਨਾਂ ਦੀ ਜੋ ਗੋਲਡ ਦੀ ਬਾਲੀ ਸੀਗੀ ਉਹ ਰਿਕਵਰ ਕਰਵਾ ਲਈ ਆ। ਅਤੇ ਮੈਂ ਫਿਰ ਉਹਨਾਂ ਨੂੰ ਜਿਹੜੇ ਆਪਣੇ ਇਹੋ ਜਿਹੇ ਕ੍ਰਾਈਮ ਕਰਨ ਵਾਲੇ ਨੇਗੇ, ਉਹਨਾਂ ਨੂੰ ਵਾਰਨਿੰਗ ਦੇਣੀ ਚਾਹੁੰਦਾ ਕਿ ਜੋ ਕੋਈ ਵੀ ਐਵੇਂ ਦਾ ਕ੍ਰਾਈਮ ਕਰੂਗਾ, ਉਹ ਸਾਡੀ ਪੈਣੀ ਨਜ਼ਰ ਤੋਂ ਬਚ ਨਹੀਂ ਸਕੂਗਾ। ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਫੜ ਲਿਆ ਕਰਾਂਗੇ ਜੇ ਕੋਈ ਇੱਦਾਂ ਦਾ ਕ੍ਰਾਈਮ ਕਰੂਗਾ। ਦੇਖੋ, ਜਿਹੜੀ ਮੇਰੀ ਗੱਡੀ ਆ ਸਰਕਾਰੀ, ਇਹ ਬਾਜ਼ਾਰ ਦੇ ਵਿੱਚ ਲਗਾਤਾਰ ਘੁੰਮਦੀ ਰਹਿੰਦੀ ਆ ਕਿ ਜਿਹੜੇ ਮਾੜੇ ਅਨਸਰ ਨੇ ਇਹਨਾਂ ਦੇ ਵਿੱਚ ਖੌਫ ਹੋਵੇ ਕਿ ਜਿਹੜੀ।